ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਸਤਲੁਜ ਦੇ ਦਰਿਆ ਦੇ ਕੋਲ ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਪਾਣੀ ਦਾ ਵਹਾਅ ਆ ਬੜੀ ਤੇਜ਼ੀ ਨਾਲ ਚੱਲ ਰਿਹਾ ਔਰ ਤਕਰੀਬਨ 10-11 ਫੁੱਟ ਪਾਣੀ ਥੱਲੇ ਆ ਚੱਲ ਰਿਹਾ, ਹਜੇ ਛੱਤ ਨਾਲ ਨਹੀਂ ਲੱਗਾ ਤੇ ਤਕਰੀਬਨ ਇੰਨਾ ਹੀ ਰਹੇ ਤਾਂ ਬਹੁਤ ਵਧੀਆ ਗੱਲ ਆ। ਥੱਲੇ ਘਟੇ ਹੋਰ ਵੀ, ਜਿਹੜੇ ਨਾਲ ਨਾਲ ਦੇ ਖੇਤ ਆ ਤੇ ਉਹ ਵੀ ਬਚਾਅ ਹੋ ਜਾਣ, ਜਿਹੜੇ ਪਿੰਡ ਆ ਨਾਲ ਨਾਲ ਉਹਨਾਂ ਦਾ ਵੀ ਬਚਾਅ ਹੋ ਸਕੇ। ਤੇ ਮਹਾਰਾਜ ਕਿਰਪਾ ਕਰਨ, ਇਹ ਪਾਣੀ ਥੋੜ੍ਹਾ ਸ਼ਾਂਤ ਹੋ ਜਾਵੇ ਖਵਾਜਾ ਵਲੀ, ਤੇ ਮਿਹਰ ਕਰਨ ਜਿਹੜੇ ਪਿੰਡ ਦੇ ਪਿੰਡ ਬਚਾਅ ਹੋ ਜਾਵੇ। ਬਾਕੀ ਅਸੀਂ ਜਿਹੜੇ ਸਾਡੇ ਵੀਰ ਔਰ ਸੇਵਾ ਕਰਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਔਰ ਸਾਡੇ ਵੀਰਾਂ ਨੇ ਦਿਨ ਨਹੀਂ ਦੇਖੀ, ਰਾਤ ਨਹੀਂ ਦੇਖੀ, ਹਰ ਰੋਜ਼ ਤਕਰੀਬਨ ਉਹ ਲੋਕਾਂ ਦੀ ਸੇਵਾ ਕਰਨ 'ਚ ਜੁਟੇ ਹੋਏ ਆ। ਇਸ ਵੇਲੇ ਉਹਨਾਂ ਕੋਲ ਟਾਈਮ ਨਹੀਂ ਰੋਟੀ ਖਾਣ ਦਾ ਵੀ। ਤੇ ਜਿਹੜੇ ਸਾਡੇ ਵੀਰ ਆ ਔਰ ਉਹਨਾਂ ਦੇ ਕੱਪੜੇ ਵੀ ਜਿਹੜੇ ਆ ਸਾਰੇ ਭਿੱਜੇ ਹੁੰਦੇ ਆ, ਰਾਤ ਨੂੰ ਇੱਦਾਂ ਸੌਂ ਸੂੰ ਜਾਂਦੇ ਵਿਚਾਰੇ, ਇੰਨੀ ਸੇਵਾ ਕਰ ਰਹੇ ਆ। ਬਾਕੀ ਅਸੀਂ ਥੋੜ੍ਹੀ ਸਰਕਾਰ ਨੂੰ ਵੀ ਕਹਾਂਗੇ, ਤੁਸੀਂ ਵੀ ਇਸ ਵੱਲ ਧਿਆਨ ਦਿਓ ਤੇ ਥੋੜ੍ਹਾ ਜਿਹੜਾ ਜਲਦੀ ਆ ਇਹ ਸੰਘਰਸ਼, ਇੱਕ ਸੰਘਰਸ਼ ਆ ਪਾਣੀ ਦੇ ਨਾਲ ਕਰਨਾ, ਬਹੁਤ ਔਖਾ ਸੰਘਰਸ਼ ਆ, ਪਰ ਸਾਰਿਆਂ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ। ਪੰਜਾਬ ਡੁੱਬ ਰਿਹਾ, ਪੰਜਾਬ ਮਰ ਰਿਹਾ। ਕਈ ਲੋਕ ਹੱਸ ਰਹੇ ਆ ਵੀ ਪੰਜਾਬ ਮਰ ਰਿਹਾ, ਤੇ ਕਈ ਲੋਕਾਂ ਨੂੰ ਤਾਂ ਸ਼ਰਮ ਹੀ ਹੈ ਨਹੀਂ ਗੀ ਵੀ ਪੰਜਾਬ ਡੁੱਬ ਰਿਹਾ, ਪੰਜਾਬ ਦੀ ਮਦਦ ਕਰੀਏ। ਲੋਕ ਵੀਡੀਓ ਪਾਉਂਦੇ ਆ, ਕਮੈਂਟ ਕਰਦੇ ਆ। ਉਹ ਪੰਜਾਬ ਜੇ ਡੁੱਬ ਰਿਹਾ, ਪੰਜਾਬ ਦੇ ਸਿਰੋਂ ਤਾਂ ਤੁਸੀਂ ਰੋਟੀ ਖਾਂਦੇ ਆ, ਤੁਸੀਂ ਪੰਜਾਬ ਨੂੰ ਡੋਬਣ ਤੇ ਆਏ ਹੋ ਆ। ਅਸੀਂ ਇੱਦਾਂ ਦੀਆਂ ਜਿਹੜੀਆਂ ਗੱਲਾਂ ਪਰ ਨਹੀਂ ਕਰਨੀਆਂ ਚਾਹੁੰਦੇ, ਸਾਨੂੰ ਮਜਬੂਰ ਹੋ ਕੇ ਕਰਨੀਆਂ ਪੈਂਦੀਆਂ। ਪਰ ਪੰਜਾਬ ਹੀ ਇੱਕ ਅੰਨਦਾਤਾ ਆ, ਜਿੱਥੋਂ ਕਿ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਉਪਜਾਊ ਕਰਦੇ ਆ, ਸਾਰੇ ਦਿੰਦੇ ਆ। ਹਰ ਜਗ੍ਹਾ ਤੋਂ ਕਿਸਾਨ ਜਿਹੜੇ ਵੀਰ ਆ ਉਹ ਇੱਥੇ ਮੌਜੂਦ ਆ, ਰਾਸ਼ਨ ਪਾਣੀ ਲੈ ਕੇ ਆਉਂਦੇ ਆ। ਇੱਕ ਹੋਰ ਬੇਨਤੀ, ਕੁਛ ਜਿਹੜੇ ਨਜਾਇਜ਼ ਕਰਦੇ ਆ ਉਹਨਾਂ ਨੇ ਕੀ ਕਰਨਾ, ਉਹਨਾਂ ਦੇ ਘਰ ਹੜ੍ਹ ਵੀ ਨਹੀਂ ਆਇਆ ਆ ਔਰ ਫਿਰ ਵੀ ਜਿਹੜਾ ਰਾਸ਼ਨ ਇਕੱਠਾ ਕਰਕੇ ਮੋਟਰਸਾਈਕਲਾਂ ਤੇ ਆ, ਆਪਣੇ ਮੋਟਰਸਾਈਕਲ ਤੇ ਬੋਰੀਆਂ ਲੈ ਕੇ ਘਰਾਂ ਨੂੰ ਜਾ ਰਿਹਾ। ਅੱਜ ਮੈਂ ਸਵੇਰੇ ਵੀਡੀਓ ਦੇਖੀ, ਉਹਦੇ ਵਿੱਚ ਮੋਟਰਸਾਈਕਲਾਂ ਤੇ ਤਿੰਨ ਮੋਟਰਸਾਈਕਲ ਉਹ ਬੋਰੀਆਂ ਭਰ ਭਰ ਕੇ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ। ਓਏ ਮਾੜੇ ਕਰਮਾਂ ਵਾਲਿਓ, ਇਹ ਕਿੱਥੇ ਤੁਹਾਨੂੰ ਪਚੂਗਾ ਇਹ ਐਦਾਂ ਦਾ ਖਾਣਾ? ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਤਾਂ ਪਹੁੰਚਦਾ ਨਹੀਂ, ਤੁਸੀਂ ਰਸਤੇ 'ਚੋਂ ਫੜ ਲੈਂਦੇ ਆ। ਥੋੜ੍ਹੇ ਇਹ ਇੱਦਾਂ ਦੇ ਕੰਮ ਤੋਂ ਪਰਹੇਜ਼ ਕਰੋ ਔਰ ਜਿਹੜੇ ਵਿਚਾਰੇ ਹੜ੍ਹ ਦੇ ਵਿੱਚ ਮਾਰ ਦੇ ਵਿੱਚ ਆਏ ਹੋ ਆ, ਉਹਨਾਂ ਤੱਕ ਰਾਸ਼ਨ ਪਹੁੰਚਣ ਦਿਓ, ਉਹਨਾਂ ਦੀ ਮਦਦ ਕਰੋ ਔਰ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਲਾਓ। ਕਿਉਂ ਇਸ ਵੇਲੇ ਦੁੱਖ 'ਚ ਆ, ਜੇ ਤੁਸੀਂ ਉਹਦੇ ਸਾਂਝੀ ਨਾ ਹੋਏ ਦੁੱਖ 'ਚ, ਬਾਅਦ 'ਚ ਸੁੱਖ 'ਚ ਆਉਣ ਦਾ ਫਾਇਦਾ ਕੀ ਆ? ਹੁਣ ਦੁੱਖ ਦਾ ਟਾਈਮ ਆ, ਹੁਣ ਉਹਨਾਂ ਦੇ ਨਾਲ ਖੜੋ, ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਦਿਓ, ਉਹਨਾਂ ਤੱਕ ਪਹੁੰਚਾਓ। ਜਿਹੜੇ ਸਾਡੇ ਵੀਰ ਬਚਾਅਕਾਰੀ ਕੰਮ ਕਰਦੇ ਆ, ਅਸੀਂ ਉਹਨਾਂ ਨਾਲ ਮੌਜੂਦ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਕੁ ਮਤਲਬ ਬਚਾਅ ਹੁੰਦਾ। ਸਾਹਿਲ ਗੋਤਾਖੋਰ, ਉਹਨਾਂ ਦੀ ਜਿਹੜੀ ਨਾਂ ਰੱਖਿਆ, ਮੇਰੇ ਖਿਆਲ YouTube ਤੇ ਰੱਖਿਆ ਜੀ, ਤੇ ਉਹ ਗੱਲਬਾਤ ਤੁਹਾਡੇ ਨਾਲ ਜ਼ਰੂਰ ਕਰਾਂਗੇ ਸਾਹਿਲ ਗੋਤਾਖੋਰ ਵਾਲਿਆਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਤੁਸੀਂ ਬਿਲਕੁਲ ਦਰਿਆ ਦੇ ਕੋਲ ਖੜੇ ਆ।
ਹਾਂਜੀ।
ਔਰ ਤਿਆਰ ਬਰ ਤਿਆਰ ਆ।
ਹਾਂਜੀ, ਹਾਂਜੀ।
ਕੋਈ ਆਵੇ, ਕੋਈ ਲਾਸ਼ ਆਵੇ ਜਾਂ ਕੋਈ ਬੰਦਾ ਤੈਰਦਾ ਆ ਜਾਏ ਜਾਂ ਡਿੱਗਿਆ ਹੋਵੇ ਵਿੱਚ, ਉਹਦਾ ਬਚਾਅ?
ਦੇਖੋ ਜੀ, ਹਾਂਜੀ, ਅਸੀਂ ਇੱਥੇ ਕਰਦੇ, ਜਿੱਦਾਂ ਕੋਈ ਡੁੱਬ ਜਾਂਦਾ ਵਾ, ਜੇ ਕਿਸੇ ਪਰਿਵਾਰ ਨੂੰ ਜਿਹਦਾ ਵੀ ਕਿਸੇ ਨਾਲ ਵੀ ਡੁੱਬਦਾ, ਉਹਨਾਂ ਤੋਂ ਸਾਨੂੰ ਕਨੈਕਟ ਕਰ ਲੈਂਦੇ ਨੰਬਰ ਤੇ ਸਾਡੇ ਫੇਸਬੁੱਕ ਤੇ, YouTube ਤੇ, ਇੰਸਟਾ ਤੇ ਸਾਡੇ ਚੱਲਦੇ ਆ। ਤੇ ਜੇ ਕੋਈ ਇੱਥੋਂ ਛਾਲ ਮਾਰਦਾ, ਮੁੰਡੇ ਆਪਣੇ ਸਾਰੇ ਤੈਰਾਕ ਆ, ਨਾਲ ਹੀ ਜਾ ਕੇ ਫੜ ਲੈਂਦੇ ਆ। ਅੱਛਾ। ਹਾਂਜੀ।
ਤੇ ਅੱਗੇ ਬਚਾਅ ਕਾਰੀ ਕੀਤੇ ਵੀ ਆ?
ਵਾਧੂ ਬਚਾਇਆ ਜੀ, ਤੁਸੀਂ ਸਾਡੇ ਫੇਸਬੁੱਕ ਤੇ, YouTube ਤੇ ਤੇ ਇੰਸਟਾ ਤੇ ਦੇਖ ਸਕਦੇ ਆ।
ਨਹੀਂ, ਤੁਸੀਂ ਕਿੰਨੇ ਕੁ ਮਤਲਬ ਹੁੰਦਾ ਕਿ ਬਚਾਅ ਕਾਰੀ ਕੀਤੇ?
ਆਪਣੇ ਮੇਰੀ ਉਮਰ ਇਸ ਟਾਈਮ ਜੀ, ਮੈਂ 10 ਸਾਲ ਦਾ ਜਦੋਂ ਕੰਮ ਕਰਦਾ, ਕੋਈ ਗਿਣਤੀ ਨਹੀਂ ਹੈਗੀ ਕਿ ਅਸੀਂ ਇੱਥੋਂ ਇੰਨੇ ਬਚਾ ਦਿੱਤੇ ਜੀਂਦੇ। ਅੱਛਾ। ਪੁਲ ਤੋਂ ਛਾਲ ਮਾਰ ਦਿੰਦੇ ਆ, ਨਾਲ ਹੀ ਆਪਣੇ ਮੁੰਡੇ ਜਾ ਕੇ ਫੜ ਲੈਂਦੇ ਆ।
ਅੱਛਾ, ਮਤਲਬ ਜੇ ਉੱਪਰ ਕੋਈ ਛਾਲ ਮਾਰਦਾ, ਤੇ ਤੁਸੀਂ ਉਹਦਾ ਬਚਾ ਲੈਂਦੇ ਹੋ?
ਹਾਂਜੀ, ਹਾਂਜੀ। ਹਾਂਜੀ।
ਹਨਾ?
ਹਾਂਜੀ।
ਇਦਾਂ ਦੇ ਕਿੰਨੇ ਕੁ ਕੇਸ ਆ ਜਾਂਦੇ ਤਕਰੀਬਨ?
ਵਾਧੂ, ਵਾਧੂ ਆ ਜਾਂਦੇ ਜੀ।
ਜਿਹੜਾ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ ਇੱਥੇ ਹੁਣ?
ਪਾਣੀ ਦਾ ਵਹਾਅ ਤਾਂ ਬਹੁਤ ਜ਼ਿਆਦਾ ਇਸ ਵੇਲੇ ਤੇਜ਼ ਹੈ ਜੀ। ਹਾਂਜੀ।
ਤੇ ਕੋਈ ਖਤਰੇ ਵਾਲੀ ਗੱਲ?
ਇਸ ਟਾਈਮ ਤਾਂ ਖਤਰੇ ਵਾਲੀ ਗੱਲ ਕੋਈ ਨਹੀਂ, ਕਿਉਂਕਿ ਪਾਣੀ ਇੱਥੇ ਹਲੇ ਦਰਿਆ ਦੇ ਵਿੱਚ ਹੀ ਆ, ਬਾਹਰ ਨਹੀਂ ਹੋਇਆ ਪਾਣੀ ਦਰਿਆ ਤੋਂ।
ਜਿਹੜੇ ਲਾਗੇ ਲਾਗੇ ਪਿੰਡ ਦੇ, ਉਹਨਾਂ ਪਿੰਡਾਂ 'ਚ ਤਾਂ ਨਹੀਂ ਪਾਣੀ ਗਿਆ?
ਉਹਨਾਂ ਪਿੰਡਾਂ ਨੂੰ ਜਿਹੜੇ ਨਾਲ ਨਾਲ ਹੈਗੇ ਆ, ਉਹ ਖਤਰਾ ਹੈਗਾ ਉਹਨਾਂ ਨੂੰ, ਜੇ ਕਿ ਇੱਥੋਂ ਜ਼ਿਆਦਾ ਉੱਚਾ ਵਾ, ਥੱਲੇ ਜਾ ਕੇ ਥੋੜਾ ਨੀਵਾਂ ਹੋ ਜਾਂਦਾ ਸ਼ਨੀ ਮੰਦਿਰ ਤੋਂ।
ਅੱਛਾ।
ਹਾਂਜੀ।
ਉਹਨਾਂ ਨੂੰ ਖਤਰਾ ਹੈਗਾ?
ਉਹਨਾਂ ਨੂੰ ਥੋੜਾ ਥੋੜਾ ਖਤਰਾ ਹੈਗਾ।
ਹਾਈ ਅਲਰਟ ਜਾਰੀ ਕੀਤਾ ਜੀ?
ਹਾਂਜੀ, ਹਾਂਜੀ।
ਹਾਈ ਅਲਰਟ ਜਾਰੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਸਾਹਿਲ ਹੈ ਜੀ।
ਕੀ ਨਾਂ ਤੁਹਾਡਾ?
ਅਵੀ ਹੈ ਜੀ।
ਅਵੀ। ਤੇ ਮਤਲਬ ਬਚਾਅ ਕਾਰੀ ਤੁਸੀਂ ਕਰਦੇ, ਚਲੋ ਤੁਹਾਡਾ ਧੰਨਵਾਦ ਆ, ਜਿਹੜਾ ਕੋਈ ਡੁੱਬਣ ਤੋਂ ਤੁਸੀਂ ਬਚਾਉਂਦੇ ਆ, ਬੜੀ ਵਧੀਆ ਕੰਮ ਕਰਦੇ ਆ।
ਹਾਂਜੀ, ਹਾਂਜੀ।
ਤੇ ਅਸੀਂ ਤਾਂ ਇਹ ਕਹਿ ਸਕਦੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਤੁਹਾਨੂੰ ਦਿਨ ਚੌਗੁਣੀ ਰਾਤ ਚੌਗੁਣੀ ਕਰੇ ਤੁਹਾਡੇ ਲਈ। ਧੰਨਵਾਦ ਜੀ ਤੁਹਾਡਾ, thank you.